ਅਸੀਂ ਹਾਲੈਂਡ ਤੋਂ ਇੱਕ ਸੌ ਚੁਹੱਤਰ ਸੱਜਣ ਬਾਈ ਸ਼ਿਪ Nova Scotia ਦੀ ਧਰਤੀ ਤੇ ਉਤਰੇ ਸੀ ਬਾਰਾਂ ਜੁਲਾਈ ਨੂੰ। ਇੱਕ ਕਮਜ਼ੋਰ ਸ਼ਿਪ ਸੀ, ਕੋਈ ਸੇਫਟੀ ਨਹੀਂ ਸੀ। ਤੇ ਜਦੋਂ ਅਸੀਂ ਉੱਥੇ ਪਹੁੰਚਦੇ ਹਾਂ Halifax ਤੋਂ ਕੋਈ ਸਾਢੇ ਕੁ ਤਿੰਨ ਸੌ ਕਿਲੋਮੀਟਰ ਤੇ ਸਾਊਥ ਵੈਸਟ ਕਾਰਨਰ ਤੇ, ਤਾਂ ਉਹਨਾਂ ਲੋਕਾਂ ਨੇ ਸਾਡੀ ਬਹੁਤ ਹੈਲਪ ਕੀਤੀ ਉਸ ਵੇਲੇ ਔਰ ਉੱਥੋਂ ਦੀ ਕਮਿਊਨਿਟੀ ਦਾ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ। ਔਰ ਐਤਕੀ ਅਸੀਂ ਜਾਣਾ ਚਾਹੁੰਦੇ ਹਾਂ ਜੁਲਾਈ ਦੇ ਵਿੱਚ ਉੱਥੋਂ ਦੀ ਕਮਿਊਨਿਟੀ ਦਾ ਧੰਨਵਾਦ ਕਰਨ ਲਈ, ਉਹਨਾਂ ਲਈ ਕੁਛ ਉਹਨਾਂ ਦੀ ਹੈਲਪ ਕਰਨ ਲਈ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਪੰਜਾਬ ਦੇ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਵਿਦੇਸ਼ ਦਾ ਰੁਖ ਕਰਦੇ ਨੇ, ਖਾਸ ਤੌਰ ਦੇ ਉੱਤੇ Canada ਨੂੰ ਤਰਜੀਹ ਦਿੰਦੇ ਨੇ। ਤੇ ਅੱਜ ਤੋਂ ਕਈ ਸਾਲ ਪਹਿਲਾਂ ਯਾਨੀ ਉੱਨੀ ਸੌ ਸਤਾਸੀ ਦੇ ਵਿੱਚ ਇੱਕ ਸੌ ਚੁਹੱਤਰ Punjabi ਵੀ Canada ਪਹੁੰਚੇ ਸੀ ਤੇ ਉਹਨਾਂ ਦੇ ਵਿੱਚੋਂ ਇੱਕ ਨੇ Avtar singh Sandhu, ਜਿਨ੍ਹਾਂ ਦਾ ਸਫ਼ਰ ਕਾਫੀ ਚੁਣੌਤੀਆਂ ਭਰਿਆ ਰਿਹਾ। ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਉਹ ਪਹੁੰਚਦੇ ਨੇ ਤੇ ਜਿਹੜਾ ਸ਼ਿਪ ਆ ਉਹ ਵੀ ਕੋਈ ਬਹੁਤੀ ਵਧੀਆ ਹਾਲਤ ਵਾਲਾ ਨਹੀਂ ਹੁੰਦਾ, ਪਰ ਫਿਰ ਵੀ ਉਹ ਆਪਣੀ ਮੰਜ਼ਿਲ ਤੱਕ ਪਹੁੰਚਦੇ ਨੇ ਤਾਂ ਉੱਥੇ ਪਹੁੰਚਣ ਦੇ ਉੱਤੇ ਲੋਕਾਂ ਵੱਲੋਂ ਉਹਨਾਂ ਦਾ ਸਾਥ ਦਿੱਤਾ ਜਾਂਦਾ ਹੈ, ਉਹਨਾਂ ਦੀ ਮਦਦ ਕੀਤੀ ਜਾਂਦੀ ਹੈ। ਤੇ ਹੁਣ Avtar singh Sandhu ਹੋਰਾਂ ਨੇ ਵੀ ਫੈਸਲਾ ਕੀਤਾ ਹੈ ਕਿ ਉਹ ਉਹਨਾਂ ਦਾ, ਖਾਸ ਲੋਕਾਂ ਦਾ, ਖਾਸ ਕਮਿਊਨਿਟੀ ਦਾ ਧੰਨਵਾਦ ਕਰਨਗੇ ਤੇ ਉਹਨਾਂ ਦੀ ਮਦਦ ਵੀ ਕਰਨਗੇ।
ਆਪ ਸਾਰਿਆਂ ਦਾ, ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਮੈਂ Avtar singh Sandhu, ਮੈਂ ਕੈਲਡਨ 'ਚ ਰਹਿਣਾ ਤੇ ਅੱਜ ਤੋਂ ਪੈਂਤੀ ਛੱਤੀ ਸਾਲ ਪਹਿਲਾਂ ਉੱਨੀ ਸੌ ਸਤਾਸੀ ਦੇ ਵਿੱਚ ਅਸੀਂ ਹਾਲੈਂਡ ਤੋਂ ਇੱਕ ਸੌ ਚੁਹੱਤਰ ਸੱਜਣ ਬਾਈ ਸ਼ਿਪ Nova Scotia ਦੀ ਧਰਤੀ ਤੇ ਉਤਰੇ ਸੀ ਬਾਰਾਂ ਜੁਲਾਈ ਨੂੰ ਔਰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਦੇ ਹੋਏ ਅਸੀਂ ਉੱਥੇ ਪਹੁੰਚੇ ਸੀ। ਜਿਸ ਸ਼ਿਪ ਦੇ ਵਿੱਚ ਅਸੀਂ ਆਏ ਉਹ ਬੜਾ ਬਹੁਤ ਹੀ ਇੱਕ ਕਮਜ਼ੋਰ ਸ਼ਿਪ ਸੀ, ਕੋਈ ਸੇਫਟੀ ਨਹੀਂ ਸੀ ਔਰ ਪਰਮਾਤਮਾ ਨੇ ਸਾਡਾ ਸਾਥ ਦਿੱਤਾ। ਤੇ ਜਦੋਂ ਅਸੀਂ ਉੱਥੇ ਪਹੁੰਚਦੇ ਹਾਂ Halifax ਤੋਂ ਕੋਈ ਸਾਢੇ ਕੁ ਤਿੰਨ ਸੌ ਕਿਲੋਮੀਟਰ ਤੇ ਸਾਊਥ ਵੈਸਟ ਕਾਰਨਰ ਤੇ, ਤਾਂ ਉਹਨਾਂ ਲੋਕਾਂ ਨੇ ਸਾਡੀ ਬਹੁਤ ਹੈਲਪ ਕੀਤੀ ਉਸ ਵੇਲੇ ਔਰ ਉੱਥੋਂ ਦੀ ਕਮਿਊਨਿਟੀ ਦਾ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ। ਔਰ ਜੋ ਬਾਕੀ ਸਾਡੀ ਕਮਿਊਨਿਟੀ, Punjabi ਕਮਿਊਨਿਟੀ ਨੇ ਵੀ ਉਸ ਟਾਈਮ 'ਤੇ ਸਾਡੀ ਬਹੁਤ ਮਦਦ ਕੀਤੀ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਰਿਣੀ ਹਾਂ ਸਾਰਿਆਂ ਦੇ। ਔਰ ਐਤਕੀ ਅਸੀਂ ਜਾਣਾ ਚਾਹੁੰਦੇ ਹਾਂ ਜੁਲਾਈ ਦੇ ਵਿੱਚ ਉੱਥੋਂ ਦੀ ਕਮਿਊਨਿਟੀ ਦਾ ਧੰਨਵਾਦ ਕਰਨ ਲਈ, ਉਹਨਾਂ ਲਈ ਕੁਛ ਉਹਨਾਂ ਦੀ ਹੈਲਪ ਕਰਨ ਲਈ। ਅਸੀਂ ਚਾਹੁੰਦੇ ਹਾਂ ਕਿ ਸਾਰੇ ਸੱਜਣ ਰਲ ਕੇ ਅਸੀਂ ਉੱਥੇ ਜੁਲਾਈ ਦੇ ਵਿੱਚ ਜਾਈਏ। ਅਸੀਂ ਸਾਰੀ ਕਮਿਊਨਿਟੀ ਨੂੰ ਵੀ ਇਹ ਬੇਨਤੀ ਕਰਨਾ ਚਾਹੁੰਦੇ ਹਾਂ, ਜੋ ਸਾਡੇ ਨਾਲ ਜਾਣਾ ਚਾਹੁੰਦੇ ਨੇ ਉਹ ਵੀ ਸਾਡੇ ਨਾਲ ਜਾ ਸਕਦੇ ਆ ਔਰ ਅਸੀਂ ਉੱਥੇ ਜਾ ਕੇ ਉਹਨਾਂ ਲੋਕਾਂ ਦਾ ਧੰਨਵਾਦ ਕਰ ਸਕੀਏ। ਤੇ ਚੌਵੀ ਤਰੀਕ ਫਰਵਰੀ ਨੂੰ ਸਾਡੀ ਮੀਟਿੰਗ ਹੈ ਰਿਕਸਡੇਲ ਗੁਰਦੁਆਰਾ ਸਾਹਿਬ, ਔਰ ਉੱਥੇ ਇਸ ਗੱਲ ਦੀ ਵਿਚਾਰ ਕਰਾਂਗੇ ਔਰ ਸਾਰਾ ਪ੍ਰੋਗਰਾਮ ਉਸ ਹਿਸਾਬ ਨਾਲ ਲਿਖਿਆ ਜਾਵੇ ਕਿ ਇਹ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ, ਆਪਣੇ ਸਾਥੀ ਵੀਰਾਂ ਨੂੰ ਵੀ, ਕਿ ਅਸੀਂ ਇਕੱਠੇ ਹੋ ਕੇ ਸਾਰੇ ਇਸ ਕੰਮ ਦੇ ਵਿੱਚ ਹਿੱਸਾ ਪਾ ਸਕੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
Avtar singh Sandhu ਵੱਲੋਂ ਕੀਤਾ ਜਾ ਰਿਹਾ ਹੈ ਉਪਰਾਲਾ ਕਾਫੀ ਕਾਬਿਲੇ ਤਾਰੀਫ ਹੈ, ਕਿਉਂਕਿ ਪੰਜਾਬੀਆਂ ਦਾ ਸੁਭਾਅ ਹੈ ਕਿ ਕਦੇ ਵੀ ਔਖੇ ਵੇਲੇ ਸਾਥ ਦੇਣ ਵਾਲਿਆਂ ਨੂੰ ਨਹੀਂ ਭੁੱਲਦੇ। ਜਦੋਂ ਕਿਸੇ ਨੇ ਮਦਦ ਕੀਤੀ ਹੋਵੇ ਤਾਂ ਖੁਦ ਆਪਣੇ ਪੈਰਾਂ ਦੇ ਉੱਤੇ ਸਟੈਂਡ ਹੋ ਜਾਂਦੇ ਨੇ, ਤਾਂ ਉਦੋਂ ਉਹਨਾਂ ਦੀ ਮਦਦ ਕਰਨ ਲਈ ਵੀ ਪੂਰੀ ਤਰ੍ਹਾਂ ਤਿਆਰ ਬਰ ਤਿਆਰ ਰਹਿੰਦੇ ਨੇ ਤੇ ਅਜਿਹਾ ਹੀ ਉਪਰਾਲਾ ਹੁਣ Avtar singh Sandhu ਹੋਰਾਂ ਵੱਲੋਂ ਕੀਤਾ ਜਾ ਰਿਹਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। Canada ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ Canada ਵਿੱਚ।